ਤੋਟਕ। ਜੋ ਏਕ ਹੀ ਬਾਣ ਹਣੈ ਤ੍ਰਿਪੁਰੰ, ਸੋ ਨਾਸ ਕਰੈ ਤੇ ਦੈਤ ਦੁਰੰ। ਅਸ ਕੋ ਪ੍ਰਗਟਿਓ ਕਬ ਤਾਹੇ ਗਨੈ। ਇੱਕ
ਆਸ ਆਸ ਕੋ ਪ੍ਰਗਟਿਓ,
ਅਸ ਕੋ ਪ੍ਰਗਟਿਓ ਕਬ ਤਾਹੇ ਗਨੈ।
ਹੂੰ
ਇੱਕ ਬਾਣ ਹੀ ਸੋ ਪੁਰ ਤੀਨ ਹਨੈ। ਤੋਟਕ। ਸ਼ਿਵ ਧਾਏ ਚੱਲਿਓ ਤਿਹ ਮਾਰਨ ਕੋ, ਜਗ ਕੇ ਸਭ ਜੀਵ ਉਧਾਰਨ ਕੋ। ਕਰ ਕੋਪ ਤਜਿਓ ਸਿਤ ਸੁਧ ਸਰੰ, ਇੱਕ ਬਾਰ ਹੀ ਨਾਸ ਕੀਓ ਤ੍ਰਿਪੁਰੰ। ਤੋਟਕ। ਲਖ ਕੌਤਕ ਸਾਧ ਸਭੈ ਹਰਖੇ, ਸੁਮਨੰ ਬਰਖਾ ਨਭ ਤੇ ਬਰਖੇ। ਧੁਨ ਪੂਰ ਰਹੀ ਜੈ ਸਦ ਹੁਅੰ, ਗਿਰ ਹੇਮ ਹਲਾ ਚਲ ਕੰਪ ਭੂਅੰ। ਤੋਟਕ। ਦਿਨ ਕੇਤਕ ਬੀਤ ਗਏ ਜਬ ਹੀ, ਅਸੁਰੰ ਧਕ ਅਸਰੰਦਕ
ਅਸਰੰਦਕ ਅਸਰੰਦਕ
ਅਸਰੰਦਕ ਬੀਰ ਬੀਓ ਤਬ ਹੀ,
ਅਸਰੰਦਕ ਪੈ ਦੈਂਤ ਪੈਦਾ ਹੋਇਆ ਹੋਰ ਤਬ ਵੈਲ
ਅਸਰੰਦਕ ਬੀਰ ਬੀਓ ਤਬ ਹੀ। ਤਬ ਬੈਲ ਚੜਿਓ ਗਹਿ ਸੂਲ ਸਿਵੰ, ਸੁਰ ਚੌਕ ਚੱਲੇ ਹਰ ਕੋਪ ਕਿਵੰ। ਤੋਟਕ। ਗਣ ਗੰਧਰਬ ਜਛ ਸਭੈ ਉਰਗੰ, ਵਰਦਾਨ ਦਇਓ ਸ਼ਿਵ ਕੋ ਦੁਰਗੰ। ਹਨਿਓ ਨਿਰਖੰਤ ਮੁਰਾਰ ਸੁਰੰ, ਤ੍ਰਿਪੁਰਾਰ ਹਨਿਓ ਜਿਮ ਕੈ ਤ੍ਰਿਪੁਰੰ। ਤੋਟਕ। ਉਹ ਔਰ ਚੜੇ ਦਲ ਲੈ ਦੁਜਨੰ, ਇਹ ਔਰ ਰਿਸਿਓ ਗਹਿ ਸੂਲ ਸ਼ਿਵੰ। ਰਣ ਰੰਗ ਰਣ ਰੰਗ ਰੰਗੇ ਰਣ ਧੀਰ ਰਣੰ, ਜਨ ਸੋਭਤ ਪਾਵਕ ਜਵਾਲ ਬਣੰ। ਤੋਟਕ। ਦਨ ਦੇਵ ਦੋ ਰਣ ਰੰਗ ਰਚੇ। ਦਨ ਜੀ
ਹਾਂ ਦਨ ਦੇਵ ਦੋ ਰਣ ਰੰਗ ਰਚੇ, ਦਨ ਦੈਂਤ ਤੇ ਦੇਵਤੇ।
ਦਨ ਦੇਵ ਦੋ ਰਣ ਰੰਗ ਰਚੇ, ਗਹਿ ਸ਼ਸਤਰ ਸਭੈ ਰਸ ਰੁਦਰ ਮਚੇ। ਸ਼ਸਤਰ
ਸ਼ਾਸਤਰ ਆ ਵੀਰ, ਤੱਤਾ ਪੈਰ ਚਰਾਰਾ ਹੈ ਨਹੀਂ ਤੱਤੇ ਦੇ ਲਾ ਲਓ ਵੀਰ। ਗਏ ਸ਼ਸਤਰ ਸਭੈ
ਗਹਿ ਸ਼ਸਤਰ ਸਭੈ ਰਸ ਰੁਦਰ ਮਚੇ। ਸਰ ਛਾਡਤ ਬੀਰ ਦੋ ਹਰਖੇ, ਜਨ ਅੰਤ ਪ੍ਰਲੈ ਘਨ ਸੇ ਬਰਖੇ।
ਸੇ ਬਰਖੇ।
ਰੁਆਮਲ ਛੰਦ
ਹਾਂ ਜੀ ਕਰਤਾ ਹਾਂ
ਰੁਆਮਲ ਰੁਆਮਲ ਛੰਦ। ਘਾਏ ਖਾਏ ਭਜੇ ਸੁਰਾਰਦਨ, ਕੋਪ ਓਟ ਮਿਟਾ ਕੋਪ ਓਪ ਮਿਟਾਏ। ਅੰਧ ਕੰਧ ਫਿਰਿਓ ਤਬੈ ਜੈ ਦੁੰਦ ਬੀਨ ਬਜਾਏ।
ਹੂੰ
ਸੂਲ ਸਹਿਥ ਪਰਗ ਪਟਸ ਬਾਣ ਓਘ ਪ੍ਰਹਾਰ। ਪੇਲ ਪੇਲ ਗਿਰੇ ਸੋ ਬੀਰਨ, ਕੇਲ ਜਾਨ ਧਮਾਰ।
ਖੇਲ ਖੇਲ ਵੀ ਪਾਠ ਹੈਗਾ ਵੈਸੇ, ਵਾ ਕੇਲ ਜਾਨ ਤੁਮਾਰ। ਖੇਲ ਕਰੀੜਾ ਨੂੰ ਕਹਿੰਦੇ ਆ, ਖੇਲ ਵੀ ਖੇਡਣ ਨੂੰ ਕਹਿੰਦੇ ਆ। ਹਾਂ ਜੀ ਕੱਕਾ ਮਹਾਰਾਜ। ਹਾਂ ਜੀ ਹਾਂਜੀ, ਕੇਲ ਆ ਵੀ, ਕੱਕੇ ਨੂੰ ਲਾਮ ਲੱਲਾ।
ਕੇਲ ਜਾਨ ਧਮਾਰ।
ਕੇਲ ਜਾਨ ਧਮਾਰ।
ਉਹ ਹੋਰ ਪਾਸੇ ਫਿਰਦੇ।
ਕਿੱਥੇ?
ਪੇਲ ਪੇਲ ਗਿਰੇ ਸੋ ਬੀਰਨ, ਕੇਲ ਜਾਨ ਧਮਾਰ।
ਚਲੋ।
ਰੁਆਮਲ ਛੰਦ। ਸੇਲ ਰੇਲ ਭਈ ਤਹਾਂ ਅਰ ਤੇਗ ਤੀਰ ਪ੍ਰਹਾਰ। ਗਾਹੇ ਗਾਹੇ ਫਿਰੈ ਫਵੱਜਨ, ਬਾਹੇ ਬਾਹੇ ਹਥਿਆਰ। ਅੰਗ ਭੰਗ ਪਰੇ ਕਹੂੰ ਸਰਬੰਗ ਸਰੋਣਤ ਪੂਰ। ਏਕ ਏਕ ਬਰੀ ਅਨੇਕਨ, ਹੇਰ ਹੇਰ ਸੋ ਹੂਰ। ਰੁਆਮਲ ਛੰਦ।
ਰੁਆਮਲ ਹੈ, ਛੰਦ ਨਹੀਂ ਹੈ। ਹਾਂਜੀ, ਰੁਆਮਲ ਹੈ ਇਕੱਲਾ ਹੀ।
ਇੱਧਰ ਛੰਦ ਲਿਖੇ ਹੋਏ ਨੇ।
ਛੰਦ ਰਹਿਣ ਦੇ।
ਪਿੱਛੇ ਵੀ ਛੰਦ ਹੈ, ਪਿੱਛੇ ਵੀ ਛੰਦ ਹੈ
ਨਾ,
ਉਦੋਂ ਪਿੱਛੇ ਜੀ
ਪਹਿਲਾਂ ਹੈਗਾ ਜਿੱਥੋਂ ਸ਼ੁਰੂ ਹੋਇਆ।
ਇਹ ਸੋਲ੍ਹਵੀਂ ਸਤਾਰ੍ਹਵੀਂ ਪੌੜੀ ਤੇ ਹੈਗਾ।
ਜਿੱਥੋਂ ਰੁਆਮਲ ਛੰਦ ਸ਼ੁਰੂ ਹੋਇਆ ਉੱਥੇ ਛੰਦ ਹੈਗਾ, ਹੋਰ ਥਾਵਾਂ ਤੇ ਛੰਦ ਹੈ ਨਹੀਂ, ਗਾਹਾਂ ਆਊਗਾ ਫੇਰ।
ਚੌਰ ਚੀਰ ਰਥੀ ਰਥੋਤਮ ਬਾਜ ਰਾਜ ਅਨੰਤ। ਸ਼ਰੋਣ ਕੀ ਸਰਤਾ ਉਠੀ
ਉੱਠੀ ਹਾਂ
ਸੋ ਬੇਅੰਤ ਰੂਪ ਦੁਰੰਤ। ਸਾਜ ਬਾਜ ਕਟੇ ਕਹੂੰ ਗਜ ਰਾਜ ਤਾਜ ਅਨੇਕ। ਉਸ਼ਟ ਪੁਸ਼ਟ ਗਿਰੇ ਕਹੂੰ ਰਿਪ ਬਾਚੀਆਂ ਨਹੀਂ ਏਕ। ਰੁਆਮਲ ਛੰਦ।
ਇੱਥੇ ਠੀਕ ਹੈ ਰੁਆਮਲ ਛੰਦ।
ਛਾੜ ਛਾੜ ਚਲੇ ਤਹਾਂ ਨ੍ਰਿਪ ਸਾਜ ਬਾਜ ਅਨੰਤ। ਗਾਜ ਗਾਜ ਹਨੇ ਸਦਾ ਸ਼ਿਵ ਸੂਰਬੀਰ ਦੁਰੰਤ। ਭਾਜ ਭਾਜ ਚਲੇ ਹਠੀ ਹਥਿਆਰ ਹਾਥ ਵਿਸਾਰ। ਬਾਣ ਪਾਣ ਕਮਾਨ ਛਾੜ ਸੋ ਚਰਮ ਬਰਮ ਵਿਸਾਰ।